ਵੀ ਬੜੀ ਬਦਮਾਸ਼ੀ ਰਹੀ ਆ ਇਲਾਕੇ ਦੇ ਵਿੱਚ, ਕਬਜ਼ੇ ਦੇ ਵਿੱਚ ਤੁਹਾਡਾ ਨਾਮ ਬੋਲਦਾ ਪਿਆ। ਮੈਂ ਨਹੀਂ ਕਹਿੰਦਾ, ਦੋਸ਼ ਲੱਗਦੇ ਰਹੇ ਨੇ, ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈਗੀ?
ਉਹਦੇ 'ਚ ਪਾਰਟੀਆਂ ਦਾ ਵੀ ਯੋਗਦਾਨ ਆ।
ਹੂੰ
ਇਵੇਂ ਜਿਵੇਂ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਲਈ ਇਹ ਜਿਹਾ ਜਿਹੜਾ ਪ੍ਰੋਪੋਗੰਡਾ ਇਹ ਲੋਕ ਚਲਾਉਂਦੇ ਰਹੇ ਟਾਈਮ ਟੂ ਟਾਈਮ।
ਹੂੰ ਮੰਨਦੇ ਹੋ ਗਰਚਾ, ਜਿਹੜੀ ਇਹ ਪਰਸੈਪਸ਼ਨ ਸੀ ਇਹ ਵੀ ਕਿਤੇ ਹਾਰ ਦਾ ਕਾਰਨ ਬਣੀ ਹੈ ਫਿਰ?
ਨਹੀਂ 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 ਨਹੀਂ, ਇਹ ਲੋਕ ਸਾਨੂੰ ਬਹੁਤ ਪ੍ਰੇਮ ਕਰਦੇ ਸੀ।
ਕਹਿੰਦੇ ਸਾਨੂੰ ਸੁਖਬੀਰ ਸਿੰਘ ਬਾਦਲ ਜਾਂ ਕੋਈ ਕੋਰ ਕਮੇਟੀ ਵਾਲੇ ਕੋਈ ਸਾਨੂੰ ਕੱਢ ਨਹੀਂ ਸਕਦੇ ਹੈਗੇ, ਗੈਰ ਸੰਵਿਧਾਨਕ ਹੈਗਾ ਇਹ।
ਜਿਨ੍ਹਾਂ ਨੇ ਆਪ ਸਮੇਂ-ਸਮੇਂ ਸਿਰ ਲੋਕਾਂ ਨੂੰ ਕੱਢਿਆ ਹੋਵੇ ਡਿਸਪਲਿਨਰੀ ਕਮੇਟੀ 'ਚ ਰਹਿ ਕੇ, ਉਹ ਇਸ ਪ੍ਰੋਸੈਸ ਤੇ ਸਵਾਲ ਚੱਕਣ ਤਾਂ ਮੈਨੂੰ ਲੱਗਦਾ ਇਹ ਹਾਸੋਹੀਣੀ ਗੱਲ ਆ।
ਹੂੰ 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 ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਸੱਤਾ 'ਚ ਸਨ ਬੜੀ ਪਾਵਰ ਦਿੱਤੀ ਸੀ ਇਹਨਾਂ ਲੋਕਾਂ ਨੂੰ, ਉਸ ਸਮੇਂ ਗਲਤੀ ਸੀਗੀ ਪਾਵਰ ਦੇਣਾ ਜਾਂ ਅੱਜ ਜਿਹੜੇ ਲੋਕ ਸਲਾਹਾਂ ਦੇ ਰਹੇ ਨੇ ਉਹ ਵੱਡੀ ਗਲਤੀ ਹੈ, ਕੀ ਸਮਝ ਰਹੇ ਹੋ ਤੁਸੀਂ?
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਦੋਂ ਇਹਨਾਂ ਲੋਕਾਂ ਨੂੰ ਪਾਵਰ ਦਿੱਤੀ ਤਾਂ ਉਹ ਲੋਕ ਭਲਾਈ ਦੇ ਕੰਮਾਂ ਲਈ ਦਿੱਤੀ।
ਹੂੰ ਬੀਜੇਪੀ ਪ੍ਰੈਸ਼ਰ ਪੋਲਿਟਿਕਸ ਕਰ ਰਹੀ ਹੈ ਤੁਹਾਡੇ ਨਾਲ ਵੀ ਅਕਾਲੀ ਦਲ ਸਾਡੇ ਨਾਲ ਸਮਝੌਤਾ ਕਰੇ, ਸਾਡੇ ਤੋਂ ਪਹਿਲਾਂ ਵੱਡਾ ਭਰਾ ਸੀ ਹੁਣ ਛੋਟਾ ਭਰਾ ਬਣ ਕੇ ਸਾਡੇ ਨਾਲ ਚੱਲੇ। ਗਰਚਾ ਪਰਿਵਾਰ ਸ਼ੁਰੂ ਤੋਂ ਅਕਾਲੀ ਜਾਂ ਉਦੋਂ ਪਹਿਲਾਂ ਵੀ ਕੋਈ ਪਿਛੋਕੜ ਹੈ ਗਰਚਾ ਪਰਿਵਾਰ ਦਾ ਜੀ?
ਜਦੋਂ ਐਮਰਜੈਂਸੀ 'ਚ
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੇਲ੍ਹ 'ਚ ਸੀ, ਉਦੋਂ ਸਾਡੇ ਫਾਦਰ ਸਰਦਾਰ ਜਗਦੀਸ਼ ਸਿੰਘ ਗਰਚਾ ਵੀ ਉਹ ਉਸ ਦੌਰਾਨ ਜੇਲ੍ਹ 'ਚ ਸੀਗੇ।
ਹੂੰ ਜੀ।
ਤਾਂ ਉਸ ਸਮੇਂ ਬਾਦਲ ਸਾਹਿਬ ਨਾਲ ਨੇੜਤਾ ਹੋ ਗਈ। ਮੈਂਬਰ ਪਾਰਲੀਮੈਂਟ ਰਹੇ ਲੁਧਿਆਣਾ ਤੋਂ 3 ਵਾਰ।
ਮੈਂਬਰ ਪਾਰਲੀਮੈਂਟ ਕਿਹੜੀ ਪਾਰਟੀ ਤੋਂ ਲੜੇ ਜੀ ਫਿਰ ਉਹ?
ਉਹ ਕਾਂਗਰਸ ਤੋਂ।
ਕਾਂਗਰਸ ਤੋਂ ਲੜੇ ਸੀ।
ਹਾਂਜੀ ਹਾਂਜੀ ਹਾਂ।
ਪਹਿਲੀ ਚੋਣ ਮਤਲਬ ਕਿ ਗਰਚਾ ਪਰਿਵਾਰ ਨੇ ਕਾਂਗਰਸ ਤੋਂ ਲੜੀ ਹੈ
ਨਹੀਂ ਨਹੀਂ, ਉਹ ਤਾਂ ਬਹੁਤ ਪੁਰਾਣੇ ਕਾਂਗਰਸੀ ਸੀ ਸਰਦਾਰ ਦਵਿੰਦਰ ਸਿੰਘ ਗਰਚਾ, ਸਾਧ ਸ਼ਮਸ਼ੇਰ, ਉਹ ਕਾਂਗਰਸ ਦੇ ਹੀ ਸੀ।
ਜੀ।
25 ਸਾਲ ਪੁਰਾਣਾ ਜਿਹੜਾ ਬੋਹੜ ਸੀ ਕਾਂਗਰਸ ਦਾ, ਬਾਬਾ ਬੋਹੜ ਸਰਦਾਰ ਬੇਅੰਤ ਸਿੰਘ,
ਹੂੰ
ਉਹਨੂੰ ਪੈਲ ਹਲਕੇ ਤੋਂ, ਉਹਨਾਂ ਦੇ ਜੱਦੀ ਹਲਕੇ ਤੋਂ ਹਰਾਇਆ।
ਅੱਛਾ, ਸਰਦਾਰ ਬੇਅੰਤ ਸਿੰਘ ਨੂੰ ਤੁਹਾਡੇ ਪਰਿਵਾਰ ਨੇ ਹਰਾਇਆ।
ਹਾਂ,
ਉੱਥੇ ਹਾਰਨ ਦਾ ਫਿਰ ਉਦੋਂ ਬਾਅਦ ਕਾਰਨ ਕੀ ਸੀਗਾ? ਜੱਸੀ ਖੰਗੂੜਾ ਹੋਰੀ ਉੱਥੋਂ ਵਿਧਾਇਕ ਬਣੇ ਸੀ ਤੇ ਕੀ ਰੀਜ਼ਨ ਕੀ ਸਮਝ ਰਹੇ ਹੋ ਉਸ ਸਮੇਂ ਜਦੋਂ ਤੁਸੀਂ ਇੱਕ ਏਰੀਏ ਨੂੰ ਅਕਾਲੀ ਦਲ ਦਾ ਬਣਾਤਾ ਸੀ, ਬੜਾ ਨਾਮ ਸੀ ਤੁਹਾਡੇ ਪਰਿਵਾਰ ਦਾ ਉਸ ਸਮੇਂ?
ਨਾਨ ਸੀਰੀਅਸ ਬੰਦਾ ਜਿਹਨੇ ਹਲਕੇ ਦਾ ਕੁਝ ਨਹੀਂ ਕੀਤਾ, ਸਿਰਫ ਕਰੇਜ਼ ਸੀਗਾ ਬਾਹਰ ਜਾਣ ਦਾ।
ਹੂੰ ਹੂੰ
ਇਹ ਜੱਸੀ ਖੰਗੂੜਾ NRI ਸੀ, ਇਹ ਉੱਥੋਂ ਆਇਆ ਸੀ ਇੰਗਲੈਂਡ ਤੋਂ।
ਹੂੰ
ਇਹਨੇ ਲੋਕਾਂ ਦੀ ਉਸ ਬਾਹਰ ਜਾਣ ਦੀ ਜਿਹੜੀ ਇੱਕ ਲਾਲਸਾ ਸੀ, ਉਹਦੇ 'ਚ ਪਾਸਪੋਰਟ ਫੜ ਲਏ।
ਹੂੰ ਇੱਛਾ
ਅਸੀਂ ਤਾਂ 1977 ਤੋਂ ਪਹਿਲਾਂ ਦੇ ਪਾਵਰ 'ਚ ਆ। ਅਕਾਲੀ ਦਲ ਨੇ ਤਾਂ ਸਾਨੂੰ ਬਾਅਦ 'ਚ ਅਡਾਪਟ ਕੀਤਾ, ਅਸੀਂ ਅਕਾਲੀ ਦਲ 'ਚ ਬਾਅਦ 'ਚ ਆਏ ਆ, ਐਕਟਿਵ ਬਾਅਦ 'ਚ ਹੋਏ ਆ, ਪਰ ਰਾਜਨੀਤੀ ਬਾਅਦ 'ਚ ਕੀਤੀ ਆ।
ਜੀ
ਪਰਿਵਾਰ ਕੋਲੇ ਪਾਵਰ ਤਾਂ 77 ਤੋਂ ਵੀ ਪਹਿਲਾਂ ਦੀ ਹੈ।
ਤੁਸੀਂ ਅਕਾਲੀ ਦਲ ਤੋਂ ਵੱਖ ਹੋ ਗਏ ਸੀ, ਸਰਦਾਰ ਜਗਦੀਸ਼ ਸਿੰਘ ਗਰਚਾ 2020 ਚ ਵੱਖ ਹੋ ਗਏ ਸੀ। ਇਹ ਕਹਿ ਸਕਦੇ ਵੀ ਇਤਿਹਾਸ ਦੁਹਰਾਇਆ ਗਿਆ ਸੀ ਵੀ ਇੱਕ ਸਮਾਂ ਸੀ ਜਦੋਂ ਸਰਦਾਰ ਦਵਿੰਦਰ ਸਿੰਘ ਗਰਚਾ ਨੇ ਦਰਬਾਰ ਸਾਹਿਬ ਤੇ ਅਟੈਕ ਦੇ ਖਿਲਾਫ ਅਸਤੀਫਾ ਦਿੱਤਾ ਸੀ ਤੇ ਤੁਸੀਂ ਵੀ ਬੇਅਦਬੀ ਕਰਕੇ, ਨਸ਼ੇ ਦੇ ਮੁੱਦੇ ਨੂੰ ਕਰਕੇ ਅਕਾਲੀ ਦਲ ਤੋਂ ਵੱਖ ਹੋਏ ਸੀ।
ਸਰ ਸੁਖਬੀਰ ਸਿੰਘ ਬਾਦਲ ਹਰ ਮਹੀਨੇ ਆਪਦੇ ਗ੍ਰਹਿ ਸਥਾਨ ਤੇ ਗੁਰੂ ਸਾਹਿਬ ਦੇ ਚਰਨ ਪਵਾਉਂਦੇ ਨੇ, 3 ਦਿਨ ਸੇਵਾ ਕਰਦੇ ਨੇ, ਆਪ ਕੀਰਤਨ ਸੁਣਦੇ ਆ, ਬਹਿੰਦੇ ਆ, ਲੰਗਰ ਹੁੰਦਾ।
ਉਸ ਸਮੇਂ ਵੀ ਕੋਈ ਬੀਜੇਪੀ ਦਾ ਪ੍ਰੈਸ਼ਰ ਸੀਗਾ ਤੁਹਾਡੇ ਤੋਂ ਵੀ ਅਕਾਲੀ ਦਲ ਨੂੰ ਤੋੜੋ, ਐਂ ਕਰ ਲਓ, ਉਹ ਕਰ ਲਓ?
ਪ੍ਰੈਸ਼ਰ ਦੀ ਗੱਲ ਤਾਂ ਦੇਖੋ ਇਹ ਉਹਨਾਂ ਨੂੰ ਪਤਾ ਹੋਊਗੀ ਜਿਹੜੇ ਪ੍ਰਧਾਨ ਸੀ। ਇਹ ਜਿੰਨੇ ਬੰਦੇ ਢੀਂਡਸਾ ਸਾਹਿਬ ਨਾਲ ਨੇ, ਕਿਸੇ ਨੂੰ ਪੁੱਛ ਲਿਓ ਵੀ ਗਰਚਿਆਂ ਦਾ ਕੀ ਸਟੈਂਡ ਸੀਗਾ ਬੀਜੇਪੀ ਨਾਲ ਜਾਣ 'ਚ। ਸਾਡਾ ਸਟੈਂਡ ਬਿਲਕੁਲ ਕਲੀਅਰ ਸੀ ਵੀ ਬੀਜੇਪੀ ਨਾਲ ਨਹੀਂ ਜਾਣਾ। 3 ਸਾਲ ਹੋ ਗਏ ਭਗਵੰਤ ਮਾਨ ਨੂੰ, ਉਹ ਚੌਂ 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 ਕਰੀ ਜਾਂਦਾ, ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਹੀ ਦਿਖਦਾ ਕਿਉਂ?